ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ Goat faram ਬਾਰੇ ਤੇ ਡੇਅਰੀ ਫਾਰਮ ਬਾਰੇ ਸਾਰੀ ਗੱਲਬਾਤ ਸਾਂਝੀ ਕਰਦਾ। ਸ਼ੇਅਰ ਵੀ ਕਰਿਓ ਤੇ ਐਂਡ ਤੱਕ ਵੀਡੀਓ ਦੇ ਨਾਲ ਜੁੜੇ ਵੀ ਰਹੋ। ਤੁਹਾਨੂੰ ਸਾਰਾ ਗੌਟ ਫਾਰਮ ਦੀ ਨੌਲੇਜ ਜਿੰਨੀ ਕੁ ਆ ਸਾਂਝੀ ਕਰਦੇ ਹਾਂ ਆਪਾਂ ਤੁਹਾਡੇ ਨਾਲ। ਦੋਸਤੋ, ਜਿਹੜੀ ਗੌਟ ਫਾਰਮ ਦੇ ਵਿੱਚ ਇਨਕਮ, ਉਹ ਮੇਨ ਬੱਚਿਆਂ ਦੇ ਵਿੱਚ ਇਨਕਮ ਦਾ ਸਾਧਨ ਹੈ ਇਹਦਾ। ਬਾਕੀ ਜਿਹੜਾ ਦੁੱਧ ਦਿੰਦੀ ਆ, ਓਨਾ ਕੁ ਇਹ ਖਾ ਪੀ ਲੈਂਦੀ ਆ। ਜਿਹੜੀ ਮੋਰਟੈਲਿਟੀ ਵੀ ਆ, ਇਹ ਬੱਚਿਆਂ 'ਚ ਹੀ ਜ਼ਿਆਦਾ ਵਾ, ਵੱਡੀ ਬੱਕਰੀ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਇਹਨਾਂ ਨੂੰ ਆਪਾਂ ਜਿਹੜੇ ਛੋਟੇ ਬੱਚੇ ਨੇ, ਇਹਨਾਂ ਨੂੰ ਹੁਣ ਛੋਲੇ, ਕਣਕ, ਮੱਕੀ ਤੇ ਆਪਣਾ ਹੁਣ ਜੌਂ ਸ਼ੁਰੂ ਕਰਤੇ। ਪਹਿਲਾਂ ਬਾਜਰਾ ਸਿਆਲੋ ਸਿਆਲ ਚੱਲਦਾ ਸੀ। ਤੇ 3 ਮਹੀਨੇ ਬਾਅਦ ਇਹਨਾਂ ਨੂੰ ਆਪਾਂ ਜਿਹੜੀ ਰਮਿੰਡਾਜ਼ੋਲ ਦੀ ਦਵਾਈ ਉਹ ਜ਼ਰੂਰ ਦੇਈ ਜਾਣੀ ਆ। ਫਿਰ ਇਹ 3 ਕੁ ਮਹੀਨੇ ਤੋਂ ਬਾਅਦ ਇਹ ਫਿਰ ਖਤਰੇ ਚੋਂ ਬਾਹਰ ਹੋ ਜਾਂਦੇ ਆ। ਬਾਕੀ ਜਿਹੜਾ ਵਾਧਾ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ। ਹੁਣ ਆਪਾਂ ਜਿਵੇਂ ਡੇਅਰੀ ਫਾਰਮ ਦੇ ਨਾਲ ਨਾਲ ਗੌਟ ਫਾਰਮ ਦਾ ਕੰਮ ਕਰਦੇ ਆ ਤੇ ਇਹ ਨਾਲ ਜਿਹੜਾ ਆਪਾਂ ਨੂੰ ਬਹੁਤ ਫਾਇਦੇਮੰਦ ਧੰਦਾ। ਅਸੀਂ ਗਾਵਾਂ ਦਾ ਵੀ ਨਾਲ ਕਰਿਆ ਹੋਇਆ। ਇਹ ਜਿਹੜਾ 1.5 ਕੁ ਸਾਲ ਦੇ ਵਿੱਚ ਜਿਹੜਾ ਬੱਚਾ ਵਾ, ਸੂਣ ਦੇ ਕਾਬਲ ਹੋ ਜਾਂਦਾ। ਵਾਧਾ ਇਹਦੇ ਵਿੱਚ ਬਹੁਤ ਜ਼ਿਆਦਾ। ਇਨਕਮ ਦੇ ਵਿੱਚ ਇਹ ਜਿਹੜਾ ਆਪਾਂ ਸੋਚਦੇ ਹਾਂ ਮੱਝਾਂ ਨਾਲੋਂ ਲੋਕ ਅੱਜ ਕੱਲ੍ਹ ਵੱਡੇ ਫਾਰਮ, ਮੱਝ ਦਾ ਜਿਹੜਾ ਫਾਰਮ ਹੈ ਇਹ ਕੋਈ 100 150 ਤੱਕ ਹੋਊ, ਪਰ 300 400 ਪਲੱਸ ਜਿਹੜਾ ਗਾਂ ਦਾ ਫਾਰਮ ਹੀ ਹੁੰਦਾ। ਇਹ ਯਾਨੀ ਗਾਂ ਨਾਲੋਂ ਵੀ ਇਨਕਮ ਵਾਲਾ ਕੰਮ ਆ। ਕੰਮ ਦੇ ਵਿੱਚ ਦੇਖੋ ਕੋਈ ਸੰਗ ਸ਼ਰਮ ਨਹੀਂ ਹੁੰਦੀ। ਬਿਜ਼ਨਸ ਆ ਜਿਹੜਾ ਇਹ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਜਾ ਰਿਹਾ ਵਾ YouTube ਦੇ ਵਿੱਚ ਪੂਰਾ। ਹੁਣ ਜਿਹੜੇ ਬੰਦੇ ਟਾਈਮ ਦੇ ਨਾਲ ਇਹਦੇ ਜੁੜੀ ਜਾਣਗੇ। ਹੁਣ ਕਈ ਚੱਲਿਆ ਹੋਇਆ ਦੇਖੋ ਟ੍ਰੇਨਿੰਗਾਂ ਦਾ ਬੜਾ ਜਿਹੜਾ ਢਕਵੰਜ ਜਿਹਾ ਤੋਰਿਆ ਹੋਇਆ ਵੀ ਇੰਨੀ ਫੀਸ ਦੇਵੋ, ਤੁਹਾਨੂੰ ਅਸੀਂ ਸਰਟੀਫਿਕੇਟ ਦੇਵਾਂਗੇ। ਵੀਰੇ, ਤੁਹਾਨੂੰ ਕੋਈ ਸਰਟੀਫਿਕੇਟ ਲੈਣ ਦੀ ਨਹੀਂ ਲੋੜ। ਸਾਡੇ ਚੈਨਲ ਨੂੰ ਫੋਲੋ ਕਰੋ। ਅਸੀਂ ਜੋ ਵੀ ਦਵਾਈ, ਜੋ ਵੈਕਸੀਨ ਅਪਡੇਟ ਜਿਹੜੀ ਆ, ਅਸੀਂ ਨਾਲ ਦੀ ਨਾਲ ਕਰਦੇ ਹਾਂ। ਤੁਹਾਨੂੰ ਇਹਦੇ ਵਿੱਚ ਬਹੁਤ ਹੈਲਪ ਮਿਲੂ। ਵੀਡੀਓ ਨੂੰ ਵੀ ਅੱਗੇ ਸ਼ੇਅਰ ਕਰਿਓ। ਜਿੰਨਾ ਵੀ ਆ ਹੁਣ ਬਾਹਰ ਜਾਣ ਵਾਲਾ ਜਿਹੜਾ ਕਰੇਜ਼ ਆ, ਆਪਾਂ ਉਰੇ ਰਹਿ ਕੇ ਇਹਨੂੰ ਠੱਲ ਪਾ ਸਕਦੇ ਹਾਂ। ਬਹੁਤ ਵਧੀਆ ਬਿਜ਼ਨਸ ਆ, ਜਿੰਨਾ ਮਰਜ਼ੀ ਵਧਾ ਲਓ।